ਹਾਕੀ ਦਾ ਅੱਜ ਸੈਮੀਫਾਈਨਲ ਆ ਔਰ ਇਸ ਵਾਰ ਨਜ਼ਰਾਂ ਨੇ ਕਿ ਕਿਸ ਤਰੀਕੇ ਦੀ ਪਰਫਾਰਮੈਂਸ ਰਹੇਗੀ ਔਰ ਉਮੀਦ ਹੈ ਕਿ ਗੋਲਡ ਭਾਰਤ ਦੇ ਹਿੱਸੇ ਆਏਗਾ। ਸਾਡੇ ਨਾਲ ਸਾਬਕਾ ਜਿਹੜੇ ਹਾਕੀ ਦੇ ਕਪਤਾਨ ਰਹੇ ਨੇ, ਪੋਲੀਟੀਸ਼ੀਅਨ ਨੇ, pargat singh ਹੋਣੀ ਨੇ। ਸਰ, ਕਿਸ ਤਰੀਕੇ ਦਾ ਇਸ ਵਾਰ ਦਾ ਮੈਚ ਹੈ, ਕੀ ਐਡਵਾਂਟੇਜ, ਡਿਸਐਡਵਾਂਟੇਜ ਔਰ ਕੀ ਐਜ ਲੱਗਦਾ ਹੈ ਇਸ ਵਾਰ ਇੰਡੀਅਨ ਹਾਕੀ ਟੀਮ?
ਦੇਖੋ, ਸਾਡੀ ਅਮਨ ਜਿਹੜੀ ਟੀਮ ਹੈ ਉਹ ਕਾਫੀ ਰਿਦਮ ਦੇ ਵਿੱਚ ਹੈ, ਕਿਉਂਕਿ ਡੇ ਬਾਈ ਡੇ ਇਹਨਾਂ ਨੇ ਇੰਪਰੂਵ ਕੀਤਾ ਔਰ ਮੈਨੂੰ ਲੱਗਦਾ ਕਿ ਇਹੀ ਜਿਹੜੀ ਫਿਟਨੈਸ ਦਾ ਲੈਵਲ ਉਹਦੀ ਖਾਸੀਅਤ ਹੁੰਦੀ ਹੈ ਔਰ ਉਹਦੇ ਨਾਲ ਨਾਲ ਕੌਨਫੀਡੈਂਸ ਵੀ ਹੈ, ਉਹਦੇ ਨਾਲ ਯੰਗਸਟਰਸ ਦਾ ਔਰ ਐਕਸਪੀਰੀਅੰਸ ਦਾ ਇੱਕ ਸੁਮੇਲ ਵੀ ਚੰਗਾ ਹੈਗਾ। ਔਰ ਜਿਹੜਾ ਸਭ ਤੋਂ ਵੱਡਾ ਐਡਵਾਂਟੇਜ ਹੈਗਾ ਉਹ ਹੈਗਾ ਪੈਨਲਟੀ ਕਾਰਨਰ ਕਨਵਰਸ਼ਨ ਹਰਮਨਪ੍ਰੀਤ, ਕਿਉਂਕਿ ਉਹ ਮਤਲਬ ਅੱਜ ਤੱਕ ਉਹਨੇ ਜਿਹੜੇ ਵੀ, ਕਿਉਂਕਿ ਅਲਟੀਮੇਟਲੀ ਕਿਉਂਕਿ ਇਸ ਲੈਵਲ ਦਾ ਜਿਹੜਾ ਕੰਪੀਟੀਸ਼ਨ ਹੁੰਦਾ ਉਹਦੇ ਵਿੱਚ ਇੱਕ ਜਾਂ ਦੋ ਗੋਲ ਦਾ ਫਰਕ ਹੁੰਦਾ। ਸੋ ਜਦੋਂ ਤੁਹਾਨੂੰ ਪੈਨਲਟੀ ਕਾਰਨਰ ਦਾ ਐਡਵਾਂਟੇਜ ਹੋਵੇ, ਸੋ ਤੁਹਾਨੂੰ ਇਹ ਕੌਨਫੀਡੈਂਸ ਹੁੰਦਾ ਕਿ ਤੁਸੀਂ ਕਦੀ ਵੀ ਉਹ ਗੋਲ ਜੇ ਡਾਊਨ ਹੈਗੇ ਆ ਤਾਂ ਲਾ ਸਕਦੇ ਆ, ਤੇ ਜੇ ਵਿਨਿੰਗ ਕੰਬੀਨੇਸ਼ਨ ਦੇ ਵਿੱਚ ਜਾਈਏ, ਕਿਉਂਕਿ ਦੇਖਿਆ ਪਿਛਲੇ ਮੈਚਾਂ ਦੇ ਵਿੱਚ ਵੀ ਜਿੱਦਾਂ ਅਰਜਨਟੀਨਾ ਦੇ ਅਗੇਂਸਟ ਲਾਸਟ ਮਿੰਟ ਦੇ ਵਿੱਚ ਆਪਾਂ ਗੋਲ ਜਿਹੜਾ ਉਹ ਕੀਤਾ ਹੈਗਾ ਤੇ ਉਹਦੇ ਨਾਲ ਡਰਾ ਹੋਇਆ। ਸੋ ਪੈਨਲਟੀ ਕਾਰਨਰ ਜਿਹੜਾ ਸਾਡਾ ਐਡਵਾਂਟੇਜ ਸਾਈਡ ਤੇ ਹੈਗਾ ਔਰ ਗੋਲਕੀਪਰ ਜਿਹੜਾ ਸ਼੍ਰੀਜੇਸ਼, ਉਹ ਕਾਫੀ ਵਧੀਆ ਗੋਲਕੀਪਰ ਹੈ, ਉਹ ਕਾਫੀ ਲੰਬੇ ਸਮੇਂ ਤੋਂ ਬਾਅਦ, ਕਿਉਂਕਿ ਇਹ ਦੋ ਇਹੋ ਜਿਹੇ ਅੱਜ ਦੀ ਮਾਡਰਨ ਹਾਕੀ ਦੇ ਵਿੱਚ ਇਹੋ ਜਿਹੇ ਆਸਪੈਕਟ ਹੈਗੇ ਆ ਕਿ ਜਿਹਦੇ ਵਿੱਚ ਜੇ ਤੁਹਾਨੂੰ ਦੋ ਚੰਗੀਆਂ ਸੇਵ ਮਿਲ ਗਈਆਂ, ਜਿੱਥੇ ਕਿ ਸ਼ੋਰ ਸ਼ਾਟ ਦੂਸਰੀ ਟੀਮ ਦਾ ਗੋਲ ਹੁੰਦਾ, ਜੇ ਗੋਲਕੀਪਰ ਉਹ ਸੇਵ ਕਰ ਗਿਆ ਐਂਡ ਤੁਸੀਂ ਇੱਕ ਜਾਂ ਦੋ ਕਨਵਰਟ ਕਰ ਗਏ, that is what the basic advantage. ਔਰ ਮੈਨੂੰ ਲੱਗਦਾ ਕਿ ਜਿਹੜੀ ਜਰਮਨ ਟੀਮ ਹੈ ਉਹ ਵੀ ਬੇਸਿਕਲੀ ਬਹੁਤ ਡਿਫੈਂਸਿਵ ਚੰਗੀ ਹੈਗੀ ਆ, ਐਵੇਂ ਆਪਾਂ ਇਦਾਂ ਨਹੀਂ ਆਖ ਸਕਦੇ ਕਿ ਉਹ ਕੋਈ ਕਮਜ਼ੋਰ ਟੀਮ ਹੈਗੀ ਆ। ਔਰ ਉਸ ਪੂਲ ਦੀ, ਦੂਸਰੇ ਪੂਲ ਦੀ ਸੈਕੰਡ ਟੀਮ ਸੀ, ਆਪਾਂ ਵੀ ਸੈਕੰਡ ਸੀਗੇ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਬਹੁਤ ਟਫ ਮੁਕਾਬਲਾ ਜਿਹੜਾ ਇਹ ਜਿਹੜਾ ਅੱਜ ਰਾਤ ਨੂੰ ਹੋਣ ਵਾਲਾ ਹੈਗਾ।
ਪਿਛਲੇ ਸਮੇਂ ਤੋਂ ਕੀ ਬਦਲਿਆ ਲੱਗਦਾ ਹੈ? ਕਿਉਂਕਿ ਜਲੰਧਰ ਦੇ ਕਿਉਂਕਿ ਦੋ ਪਲੇਅਰ ਤੇ ਤੁਹਾਤੋਂ ਹੀ ਇੰਸਪਾਇਰ ਨੇ ਔਰ ਚਾਰ ਪਲੇਅਰ ਨੇ ਕੁੱਲ ਜਲੰਧਰ ਦੇ, ਤੁਹਾਨੂੰ ਵੇਖ ਕੇ ਉਹ
ਦੇਖੋ ਅਮਨ, ਬੇਸਿਕਲੀ ਤਾਂ ਦੇਖੋ ਇਹ ਕੋਈ ਸ਼ਾਰਟ ਟਰਮ ਕੰਮ ਨਹੀਂ ਹੈ, ਕਿਉਂਕਿ ਇੱਕ ਪਲੇਅਰ ਨੂੰ ਬਣਨ ਲਈ 10 ਤੋਂ 15 ਸਾਲ ਦਾ ਮਿਨੀਮਮ ਸਮਾਂ ਲੱਗਦਾ। ਫਿਰ ਉਹਦੀ ਸਾਥੀ ਪਲੇਅਰਾਂ ਨਾਲ ਜਿਹੜੀ ਅੰਡਰਸਟੈਂਡਿੰਗ ਹੈ, ਗਰੂਮਿੰਗ ਹੈ, ਉਹਦੀ ਫਿਟਨੈਸ ਨੂੰ ਮੈਚ ਕਰਨਾ, ਉਹਦੀ ਜਿਹੜੀ ਸਕਿੱਲ ਨੂੰ ਮੈਚ ਕਰਨਾ ਯੰਗਸਟਰਸ ਦੇ ਨਾਲ। ਸੋ ਮੈਨੂੰ ਲੱਗਦਾ ਕੋਈ ਇਹ ਛੋਟਾ ਕੰਮ ਨਹੀਂ ਹੈਗਾ। ਕਈ ਵਾਰੀ ਸਰਕਾਰਾਂ ਇਹਨੂੰ ਇੱਕ ਡਿਫਰੈਂਟ ਐਂਗਲ ਨਾਲ ਦੇਖਦੀਆਂ ਵੀ ਸ਼ਾਇਦ ਇਹ ਅੱਜ ਸ਼ੁਰੂ ਕੀਤਾ ਤੇ ਕੱਲ੍ਹ ਨੂੰ ਇਹਨੇ ਚੰਗਾ ਪਲੇਅਰ ਬਣ ਜਾਣਾ। ਇਹੋ ਜਿਹਾ ਕੁਝ ਨਹੀਂ ਹੁੰਦਾ, ਕਿਉਂਕਿ ਉਹ 10-15 ਸਾਲ ਜਿਹੜੀ ਉਹਦੀ ਗਰੂਮਿੰਗ ਹੁੰਦੀ ਆ, ਜੇ ਉਹਦੇ ਵਿੱਚ ਕੰਸਿਸਟੈਂਸੀ ਹੁੰਦੀ ਆ ਤੇ ਤਾਂ ਜਾ ਕੇ ਉਸ ਲੈਵਲ ਦੀ ਅਚੀਵਮੈਂਟ ਹੁੰਦੀ ਆ।
ਮੁੱਖ ਮੰਤਰੀ ਜਾਣ ਲੱਗੇ ਸੀ ਪੈਰਿਸ, ਉਹ ਕਹਿੰਦੇ ਪਰਮਿਸ਼ਨ ਨਹੀਂ ਦਿੱਤੀ ਸੈਂਟਰ ਨੇ।
ਸੋ ਮੈਨੂੰ ਲੱਗਦਾ ਦੇ ਦੇਣੀ ਚਾਹੀਦੀ, ਚਲੋ, ਕਿਉਂਕਿ ਕਿਸੇ ਵੀ ਸਟੇਟ ਦਾ, ਕਿਉਂਕਿ ਸਾਡੀ ਜਿਹੜੀ ਸਟੇਟ ਹੈ ਉਹ ਮੇਜਰਲੀ ਹਾਕੀ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਇੰਟਰਸਟ ਹੈਗਾ ਔਰ ਬੜੀ ਦੇਰ ਬਾਅਦ ਸਾਨੂੰ ਇਸ ਲੈਵਲ ਦੀ ਜਿਹੜੀ ਅਚੀਵਮੈਂਟ ਉਹ ਦਿਖ ਰਹੀ ਹੈਗੀ ਆ। ਸੋ ਮੈਨੂੰ ਲੱਗਦਾ ਸੀਐਮ ਨੂੰ ਚਲੇ ਜਾਣਾ ਚਾਹੀਦਾ ਸੀ ਔਰ ਗਵਰਨਮੈਂਟ ਆਫ ਇੰਡੀਆ ਨੂੰ ਜਾਣ ਵੀ ਦੇਣਾ ਚਾਹੀਦਾ ਸੀ, ਪਰ ਮੈਂ ਜਿੰਨਾ ਕੁ ਪੜ੍ਹਿਆ ਹੈਗਾ ਕਿ ਉੱਥੇ ਸ਼ਾਇਦ ਜਿਹੜੀ ਜ਼ੈਡ ਕੈਟਾਗਰੀ ਸਿਕਿਉਰਿਟੀ ਹੈਗੀ ਆ, ਉਹਨੂੰ ਸ਼ਾਇਦ ਮੇਨਟੇਨ ਕਰਨਾ ਬਹੁਤਾ ਆਸਾਨ ਨਾ ਹੋਵੇ।
ਗੋਲਡ ਦੀ ਉਮੀਦ ਹੈ, ਤੁਸੀਂ ਕਿਸ ਤਰੀਕੇ ਨਾਲ ਸੋਚਿਆ ਹੈ ਕਿ ਕਿਉਂਕਿ ਸਪੋਰਟਸ 'ਚ ਤਾਂ ਤੁਸੀਂ ਰਹੇ ਹੋ?
ਉਮੀਦ ਤਾਂ ਹਮੇਸ਼ਾ ਹੀ ਹਰ ਚੀਜ਼ ਦੀ ਰੱਖਣੀ ਚਾਹੀਦੀ ਆ, ਪਰ ਬਹੁਤ ਓਵਰ ਐਕਸਾਈਟਡ ਮੈਂ ਤਾਂ ਹਮੇਸ਼ਾ ਕਦੀ ਵੀ ਓਵਰ ਐਕਸਾਈਟਡ ਨਹੀਂ ਹੁੰਦਾ ਕਿ ਜਿਹੜੀ ਚੀਜ਼ ਜਦੋਂ ਹੋਣੀ ਆ ਉਦੋਂ ਹੀ ਹੋਣੀ ਆ। ਸੋ ਅੱਜ ਦਾ ਪਹਿਲਾ ਮੈਚ ਅਸੀਂ ਦੇਖੀਏ, ਅੱਜ ਦੇ ਮੈਚ ਵਿੱਚ ਫੋਕਸ ਕਰੀਏ ਔਰ ਮੈਨੂੰ ਲੱਗਦਾ ਕਿ ਆਪਣੇ ਕੋਲ ਐਡਵਾਂਟੇਜ ਹੈ।
Pargat Singh ਹੋਣੀ ਗੱਲਬਾਤ ਕਰ ਰਹੇ ਸੀ ਕਿ ਐਡਵਾਂਟੇਜ ਭਾਰਤੀ ਹਾਕੀ ਟੀਮ ਕੋਲ ਹੈਗੀ ਹੈ ਔਰ ਡਿਸਐਡਵਾਂਟੇਜ ਅਤੇ ਐਡਵਾਂਟੇਜਸ ਦੇ ਨਾਲ ਕਿਸ ਤਰੀਕੇ ਦਾ ਮੈਚ ਰਹੇਗਾ, ਉਹ ਜ਼ਰੂਰ ਵੇਖਣ ਵਾਲੀ ਗੱਲ ਰਹੇਗੀ। Camera person Aman Gupta, Aman Bhardwaj, Jalandhar cantt, Punjab.